ਆਹ ਨਜ਼ਾਰਾ ਅਕਸਰ ਹੀ ਦੇਖਣ ਨੂੰ ਮਿਲਦਾ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਆ। ਆਹ ਦੇਖੋ। ਹੈਲੋ ਜੀ, welcome ਕਰਦੇ ਆ Jass Salina vlog channel ਤੇ। ਤੇ ਅੱਜ ਦੇ vlog ਦੀ ਸ਼ੁਰੂਆਤ ਕਰਦੇ ਆ ਮੀਂਹ ਪੈਂਦੇ ਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਨਾਲ ਵਿਚਾਰੀ ਪਤਾ ਨਹੀਂ ਇਹਨੂੰ ਅਸੀਂ ਖਰਾਬ ਕਰੀ ਜਾਂਦੇ ਹਾਂ ਅੱਜ।
ਹਾਂ
ਹੁਣ ਨੂੰ ਤਾਂ ਵਿਚਾਰੀ ਨੇ ਨਾ ਚਾਹ ਪਾਣੀ ਪੀ ਕੇ ਰੈਸਟ ਕਰਨ ਲੱਗ ਜਾਣਾ ਸੀਗਾ, ਹੁਣ ਵਿਚਾਰੀ ਸਾਡੇ ਨਾਲ ਆਈ ਧੱਕੇ ਖਾਈ ਜਾਂਦੀ ਹੈ ਵੀ।
ਹਾਂ, ਐਸ਼ ਓਏ, ਸਨਰੂਫ ਖੋਲਣਾ ਪੁੱਤ ਓਏ। ਸਕੂਲ ਨੂੰ ਛੁੱਟੀ ਦਵਾ, ਅੱਜ ਸਕੂਲ ਨੂੰ ਅਸੀਂ ਮੋਗਿਓਂ ਵਾਪਸ ਆਉਣਾ ਸੀਗਾ ਤੇ ਐਸ਼ ਵੀ ਅੱਜ ਛੁੱਟੀ ਦੇ ਟਾਈਮ ਫ੍ਰੀ ਹੋ ਗਈ ਸੀ ਤੇ ਨਾਲ ਇਧਰੋਂ ਹੀ ਲੈ ਲਿਆ। ਓਏ ਮੀਂਹ ਪਈ ਜਾਂਦਾ, ਸਨਰੂਫ ਖੁੱਲ ਗਏ, ਖੁੱਲ ਗਏ, ਬਾਰਿਸ਼ ਵਿੱਚ ਆਉ ਸਿੱਧੀ।
ਹਾਂ, ਖੋਲ ਦੋ, ਖੋਲ ਦੋ।
ਆ ਰਹਿਣ ਦੇ, ਖੋਲੂਗਾ।
ਸਾਰਾ ਕੁਝ ਗਿੱਲਾ ਹੋ ਜੂਗਾ ਐਸ਼।
ਸਾਰਾ ਗਿੱਲਾ ਹੋ ਜਾਣਾ ਹੈ। ਮੀਂਹ ਬਹੁਤ ਜ਼ਿਆਦਾ, ਆਪਣੇ ਪਿੰਡ ਵਾਲੇ ਪਾਸੋਂ ਤਾਂ ਬਾਹਲਾ ਜ਼ਿਆਦਾ ਮੀਂਹ ਆ।
ਰੱਤੀਆਂ ਤੋਂ ਸਟਾਰਟ ਹੋਇਆ ਸੀ, ਹੁਣ ਅੱਗੇ ਜਿਵੇਂ ਜਿਵੇਂ ਵਧੀ ਜਾਂਦੇ ਮੀਂਹ ਤੇਜ਼ ਹੋਈ ਜਾਂਦਾ।
ਰੱਤੀਆਂ ਤੋਂ ਤੇਜ਼ ਹੋਈ ਜਾਂਦਾ। ਹਾਂ, ਗਰਮੀ ਨਾ ਵਧੀਆ ਸਗੋਂ ਮੀਂਹ ਪੈਣ ਲੱਗੇ ਆ ਹੁਣ। ਪਹਿਲਾਂ ਤਾਂ ਜਮਾਂ ਕਾਲ ਪੈ ਗਿਆ ਸੀਗਾ, ਬੁਰਾ ਹਾਲ ਹੋ ਗਿਆ ਸੀਗਾ। ਲਓ ਵੀ ਪਿੰਡ ਪਹੁੰਚ ਗਏ ਆ ਤੇ ਪਿੰਡ ਵਿੱਚ ਤਾਂ ਨਜ਼ਾਰਾ ਉਦੋਂ ਹੀ ਘੈਂਟ ਬਣਿਆ ਪਿਆ। ਦੇਖ ਕਿੰਨਾ ਜ਼ਿਆਦਾ ਮੀਂਹ ਪੈਣ ਲੱਗਾ ਪਿਆ ਪਿੰਡ ਦੇ ਵਿੱਚ ਵੀ।
ਜਿਵੇਂ ਸਾਰਿਆਂ ਨੂੰ ਹੁੰਦਾ ਬੱਚਿਆਂ ਦਾ।
ਘਰ ਵਾਲੀਆਂ ਦਾ ਕਿੰਨਾ ਫਿਕਰ ਸਾਰਿਆਂ ਨੂੰ। ਉਹ ਭਾਈ ਨੇ ਆਪਦੇ ਸਿਰ ਤੋਂ ਲਾਹ ਕੇ ਨਾ ਤੇ ਘਰ ਵਾਲੀ ਦੇ ਉੱਤੇ ਬੋਰੀ ਰੱਖਤੀ ਆ। ਇੰਨਾ ਫਿਕਰ ਹੁੰਦਾ ਵੀ ਇਹ ਨਹੀਂ ਤਾਂ ਕਲੇਸ਼ ਪੈ ਜੂ ਉਹਦੀ। ਲੈ ਹੁਣ ਕਿੰਨੇ ਬਾਹਰ ਵੀ ਨਹੀਂ ਖੋਲਣ ਆਉਣਾ ਆਪਾਂ ਨੂੰ ਬਈ, ਮੀਂਹ ਹੈਗਾ ਜ਼ਿਆਦੇ।
ਤੁਸੀਂ ਤੁਸੀਂ ਖੋਲਣਾ, ਗਾਂ ਵੀ ਖੜੀ ਆ, ਵੇਟ ਕਰੀ ਜਾਂਦੀ ਆ।
ਲੈ ਮੈਂ ਤਾਂ ਨਹੀਂ ਖੋਲਦਾ ਗੇਟ, ਮੈਂ ਤਾਂ ਅੱਗੇ ਨਿਕਲ ਕੇ ਆਇਆ ਬਾਹਰ। ਖੋਲ ਕੇ ਗੇਟ ਦਾ ਵਿੱਚ ਹੀ ਪਈ,
ਮੈਂ ਤਾਂ ਕਹੂੰ ਖੋਲਦੀ ਨਾ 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 ਨਾ, ਮੈਂ
ਨਹੀਂ ਤੇ ਮੇਰੇ ਹੁਣ ਲਿਖੇ ਦੇਣੇ, ਮੈਂ ਹੀ ਕੰਮ ਕਰ ਸਰ।
ਤਾਂ ਹੁਣ ਗਿੱਲੇ ਹੋ ਹੀ ਗਏ।
ਆ ਹੋ ਗਿਆ ਗੱਲਾਂ, ਗਾਰਾ ਲੱਗ ਜੂਗਾ ਪੈਰਾਂ ਨੂੰ।
ਚਲੋ ਚਲੋ।
ਚੱਲ ਤੂੰ ਸਨਰੂਫ ਦੀ ਖੜਤਾ। ਓਏ ਛਿੰਡੋ, ਬਾਹਰ ਖੋਲਣ ਦੇ ਚੱਕਰ ਚੱਕਰ ਵਿੱਚ ਸਾਰੇ ਭੱਜ ਗਏ ਆ। ਓਏ ਐਸ਼ ਕਿੱਧਰ ਉੱਠ ਗਈ? ਲੈ ਵੀ ਦਾਦੂ। ਦਾਦੂ ਤੇ ਮੈਂ ਡਿੱਕੀ ਜਾਂਦਾ ਸੀਗਾ ਵੀ ਸਕੂਲ ਵਾਲੀ ਵੈਨ 'ਚ ਤਾਂ ਉਤਰੀ ਨਹੀਂ ਐਸ਼ ਅੱਜ। ਹੈਂ
ਆ ਤੇਰੀ ਚਾਹ ਬਣਾ ਕੇ ਰੱਖੀ ਸੀ।
ਆ ਜਾ, ਹੁਣ ਵੀ ਜਾਣਾ ਹੀ ਪਊਗਾ ਮੀਂਹ 'ਚ।
ਮੈਂ ਤਾਂ ਨਾ ਇੱਥੇ ਗਿੱਲਾ ਹੋ ਜਾਊਗਾ।
ਮੀਂਹ ਬਹੁਤ ਤੇਜ਼ ਹੋਇਆ ਪਿਆ। ਜਾਓ ਹੁਣ।
ਉਹ ਗੇਟ ਦੇਖੀ ਚੱਲ ਉਹ ਵੀ ਲੈਂਦੇ ਜਦੋਂ
ਹੁਣ ਕਿਵੇਂ ਜਾਵਾਂਗੇ ਐਸ਼? ਪਾਣੀ ਬਹੁਤ ਡਿੱਗੀ ਜਾਂਦਾ। ਉਹ ਵਿਹੜਾ ਸਾਰਾ ਭਰ ਗਿਆ ਪਾਣੀ ਨਾਲ ਪਰਲਾ ਆਪਣਾ। ਜਾ ਤਾਂ ਵੜੀਆਂ, ਭਿੱਜੇਗਾ ਸਾਰਾ ਪੁੱਤ। ਮੌਸਮ ਠੰਡਾ ਹੋ ਗਿਆ ਤੇ ਦਾਤੀ ਆਪਣੇ ਹੱਥ 'ਚ ਆ ਮਿੱਤਰੋ। ਅੰਦਾਜ਼ਾ ਤੁਸੀਂ ਲਾ ਲਓ, ਮੀਂਹ ਪੈ ਕੇ ਹਟਿਆ, ਮੀਂਹ ਪਏ ਦੇ ਵਿੱਚ ਪੱਠੇ ਵੱਢਣੇ ਤਾਂ ਇੱਕ ਬਹੁਤ ਵੱਡੀ ਚੁਣੌਤੀ ਹੁੰਦੀ ਆ। ਸ਼ੈਂਕੀ ਓਏ, ਹਾਂ ਪੁੱਤ, ਆ ਜਾ ਪੁੱਤ, ਆ ਜਾ, ਤੇਰੀ ਦਮੀ ਸੀ। ਆ ਪੱਠੇ ਲੈ ਗਏ ਵੱਢ ਕੇ ਦੋਨੇ ਜਾਣੇ। ਤੂੰ ਵੀ ਵਾਹਵਾ ਦਿਨਾਂ ਬਾਅਦ ਆਇਆ ਵੀਡੀਓ ਦੇ ਵਿੱਚ, ਹੈ ਨਾ ਓਏ? ਹਾਂ ਓਏ, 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 ਦਾਤੀ ਨਾ ਵੱਜੇ ਤੇਰੇ, ਦਾਤੀ ਨਾ ਵੱਜੇ ਤੇਰੇ। ਕਬੂਤਰ ਲੈਂਦੇ ਪਏ ਨਜ਼ਾਰੇ ਪੂਰਾ। ਮੌਸਮ ਠੰਡਾ ਹੋ ਗਿਆ ਕਰਕੇ ਦਾਣੇ ਦੂਣੇ ਪਾਤੇ, ਸ਼ਾਮ ਵਾਲਾ ਉਹਨਾਂ ਨੂੰ ਰਾਸ਼ਨ ਦੇਤਾ। ਹਾਂ ਜੀ, ਤੂੰ ਦੱਸ ਕਿੱਥੇ ਜਾਣਾ? ਜੇ ਤੈਨੂੰ ਲੈ ਗਿਆ ਬਾਹਰ ਚ ਹੈਗਾ ਪਾਣੀ ਤੇ ਤੂੰ ਸਾਰਾ ਲਿਬੜ ਜਾਣਾ ਪੁੱਤ। ਦੇਖੋ, ਸ਼ੈਂਕੀ ਦੀ ਦੁਬਾਰਾ ਜਿਹੜੀ ਹੈਗੀ ਆ, ਜਿਹੜੀ ਫਾਰ ਆ, ਦੁਬਾਰਾ ਆਉਣੀ ਸ਼ੁਰੂ ਹੋ ਗਈ ਆ, ਜਿਹੜੇ ਵਾਲ ਇਹਦੇ ਦੁਬਾਰਾ ਆਉਣੇ ਸ਼ੁਰੂ ਹੋ ਗਏ ਆ। ਸੋ ਸ਼ੈਂਕੀ ਪਹਿਲਾਂ ਵਿੱਚੋਂ ਗਰਮੀਆਂ ਦੇ ਵਿੱਚੋਂ ਵਾਲ ਸਾਰੇ ਲਹਿ ਗਏ ਸੀਗੇ, ਤਾਂ ਇਹ ਥੋੜ੍ਹਾ ਜਿਹਾ ਹੋਰੂ ਜਿਹਾ ਬਣ ਗਏ ਸੀ। ਹੁਣ ਫੇਰ ਇਹ ਪੂਰਾ ਐਨ ਰਾਜੀ ਹੋ ਚੱਲਿਆ, ਪੂਰੀ ਇਦਾਂ ਜੱਤ ਪੂਰੀ ਬਣ ਜਾਣੀ ਆ। ਫੇਰ ਇਹਨੇ ਪੂਰਾ ਇਦਾਂ ਲੱਗਣਾ ਜਿਵੇਂ ਰੂੰ ਦਾ ਗੁੱਛਾ ਤੁਰਿਆ ਫਿਰਦਾ ਹੁੰਦਾ, ਹਨਾ। ਪੱਠੇ ਵੱਢ ਲਈਏ ਬਈ, ਗੱਲਾਂ ਤਾਂ ਆਪਣੀਆਂ ਮੁੱਕਣੀਆਂ ਨਹੀਂ, ਫਿਰ ਪਾਉਣੇ ਵੀ ਆ, ਕੁਤਰਨੇ ਵੀ ਆ। ਪੱਠੇ ਵੱਢ ਲਈਏ ਤੇ ਪੱਠਿਆਂ ਵਿੱਚ ਖੜਾ ਪਾਣੀ, ਤੇ ਹੁਣ ਕੰਮ ਕਰਨਾ ਹੀ ਪੈਣਾ ਅੱਜ। ਉਹ ਆਵਾਜ਼ਾਂ ਮਾਰੀ ਜਾਂਦੀਆਂ। ਹਾਂਜੀ, ਕਿਵੇਂ ਆ ਪੱਠੇ? ਅੱਜ ਦਿਨੇ ਸੁੱਕੀ ਤੂੜਕੀ ਪਾਈ ਉਹਨਾਂ ਨੂੰ। ਦੇਖੋ ਇਧਰ। ਹਾਂ, ਤੈਨੂੰ ਕਾਹਦਾ ਚਾਅ ਚੜ੍ਹਿਆ ਹੋਇਆ? ਅੱਜ ਮੌਸਮ ਠੰਡਾ ਹੋ ਗਿਆ ਹੈ ਨਾ। ਓਏ ਸ਼ੈਂਕੀ, ਓਏ, ਇਹਨੂੰ ਕਿੱਧਰ ਲਈ ਫਿਰਦਾ ਹੈ ਸ਼ੈਂਕੀ? ਲਿਆ ਮੇਰੇ ਕੋਲ ਲਿਆ, ਫਿਰ ਮੈਨੂੰ ਵੀ ਖਿਡਾ ਨਾਲ, ਕੱਲਾ ਕੱਲਾ ਹੀ ਖੇਡੀ ਜਾਂਦਾ ਤੂੰ। ਆ ਜਾ ਖੇਡ ਕੇ। ਸ਼ੈਂਕ, ਓਕੇ ਆ? ਹੈਂ? ਜਾ ਯਾਰ, ਸ਼ੈਂਕ ਨੂੰ ਨਜ਼ਰ ਹੀ ਲੱਗ ਗਈ ਹੁਣੇ ਹੁਣੇ। ਉੱਥੋਂ ਉਧਰਲੇ ਪਾਸੋਂ ਆਪਣੇ ਅਵਾਰਾ ਗਾਂ ਆ ਗਈ ਸੀ, ਉਧਰਲਾ ਗੇਟ ਖੁੱਲ੍ਹਾ ਸੀਗਾ ਤੇ ਇਹਨੂੰ ਹੁੰਦਾ ਕੋਈ ਘਰੇ ਚੀਜ਼ ਆਏ ਮੈਂ ਭਜਾਵਾਂ, ਤੇ ਉਹ ਅਵਾਰਾ ਗਾਂ ਸੀ, ਇਹਨੇ ਦੰਦੀਆਂ ਵੱਢੀਆਂ ਇੱਕ ਦੋ ਲੱਤ ਤੇ ਉਹਦੀ, ਤੇ ਉਹਨੇ ਲੱਤ ਮਾਰੀ ਅੱਗੋਂ ਸ਼ੈਂਕੀ ਦੇ ਤੇ ਫੜਕਾ ਕੇ ਸਿੱਟਤਾ। ਤੈਨੂੰ ਪਤਾ ਤੇਰਾ ਵਿੱਤ ਇੰਨਾ ਹੈ ਨਹੀਂ, ਤੂੰ ਪੰਗੇ ਕਾਹਤੋਂ ਲੈਨਾ ਇੰਨੇ? ਹੈਂ? ਸਾਰਾ ਲਵੇੜਤਾ ਗਾਰੇ ਗੂਰੇ ਚੋਂ ਉਹਨੇ, ਲਓ ਮਾਰਿਆ ਭੜਕਾ ਕੇ। ਸ਼ੈਂਕੀ, ਚਲ ਆ ਚੱਲੀਏ, ਉੱਠ ਖੜਾ ਹੋ, ਆ ਜਾ, ਆ ਜਾ, ਉੱਠ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ ਪੁੱਤ, ਕੁਛ ਨਹੀਂ ਹੋਇਆ, ਰੈਸਟ ਕਰ ਲਾ। ਡਰ ਗਿਆ, ਸਹਿਮ ਗਿਆ, ਹਨਾ? ਕੁਛ ਨਹੀਂ ਹੋਇਆ ਪੁੱਤ, it's okay, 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 ਕੁਛ ਨਹੀਂ ਹੋਇਆ। ਪਾਣੀ ਪੀਣਾ? ਪਾਣੀ? ਹਾਂ, ਬਸ ਆ ਜਾ, ਚੱਲ ਉੱਠ, ਆ ਜਾ। ਕਿੱਥੇ ਵੱਜੀ ਸੱਟ? ਕੁਛ ਨਹੀਂ ਹੋਇਆ, ਗਿੱਲਾ ਹੀ ਹੋਇਆ ਪੁੱਤ, ਗਿੱਲਾ ਹੀ ਹੋਇਆ।
ਬਸ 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 ਬਸ, ਉੱਠ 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 ਉੱਠ। ਆ ਚੱਲ ਗਿਆ, ਉਹ ਦਾਦੂ ਆ ਗਿਆ। ਹੋ ਵੇ ਆ ਜਾ। ਹਾਂ, ਪੈ ਗਈ ਸਰਪੰਚੀ ਪੈ ਗਈ, ਬਚ ਗਿਆ ਹੈਂ ਓਏ। ਠੀਕ, ਦਵਾ ਦਵਾ ਇੱਥੋਂ ਉੱਠ ਕੇ ਠੰਡੇ ਥਾਂ ਤੇ ਬਹਿ ਗਿਆ, ਜ਼ੋਰ ਲੱਗ ਗਿਆ ਹੈਂ। ਚਲ ਆ ਫਿਰ। ਆਹ ਨਜ਼ਾਰਾ ਅਕਸਰ ਹੀ ਦੇਖਣ ਨੂੰ ਮਿਲਦਾ ਆਪਣੇ ਜ਼ਿਮੀਂਦਾਰ ਭਰਾਵਾਂ ਨੂੰ ਜਿਹੜੇ ਖੇਤੀਬਾੜੀ ਨਾਲ ਸੰਬੰਧਿਤ ਆ। ਆਹ ਦੇਖੋ, ਤੇ ਚਰੀ ਪਿੱਛੇ ਉਹ ਸਾਰੀ ਡਿੱਗੀ ਪਈ ਆ, ਤੇ ਆ ਜਿਹੜੀ ਮੀਂਹ ਦੇ ਨਾਲ ਮੇਰੇ ਮਗਰ ਵੀ ਸਾਰੀ ਡਿੱਗ ਚੁੱਕੀ ਆ। ਇਹ ਸਾਰੇ ਸਿਰੇ ਤੇ ਡਿੱਗੀ ਵੀ ਆ, ਪਰ ਇਹ ਤਾਂ ਪੱਕ ਗਈ ਆ, ਵੱਢੀ ਨਹੀਂ ਗਈ, ਇੰਨੀ ਜ਼ਿਆਦਾ ਹੋ ਗਈ ਸੀਗੀ। ਤੇ ਇੱਧਰ ਵਾਲੀ ਤਾਂ ਆਪਾਂ ਸੇਲ ਕਰਤੀ ਸੀ ਚਰੀ ਸਾਰੀ, ਆਪਾਂ ਰੱਖੀ ਹੋਈ ਇੰਨੀ ਕੁ ਆ ਲਵੀ ਲਵੀ ਜੀ, ਹੁਣ ਇੱਥੋਂ ਵੱਢ ਲਿਆ ਕਰਦੇ ਆ। ਉਹ ਪਰਲੀ ਜਿਹੜੀ ਸੀ ਉਹ ਵੀ ਪੱਕ ਗਈ ਆ, ਉਹ ਵੀ ਗਾਵਾਂ ਆਪਣੀਆਂ ਖਾਂਦੀਆਂ ਨਹੀਂ ਹੈਗੀਆਂ। ਤੇ ਹੁਣ ਚਰੀ ਆਪਾਂ ਇੰਨੀ ਕੁ ਵੱਢਣੀ ਆ ਜਿਹੜੀ ਦੂਜਾ ਲਾ ਹੋਊਗਾ, ਥੋੜ੍ਹਾ ਲਵਾ ਹੋਊਗਾ, ਕਿਉਂਕਿ ਜਿਹੜੀਆਂ ਮੱਝਾਂ ਹੁੰਦੀਆਂ ਨੇ ਉਹਨਾਂ ਥੋੜ੍ਹਾ ਸਿਸਟਮ ਅੰਦਰਲਾ ਸਟਰੋਂਗ ਹੁੰਦਾ ਤੇ ਗਾਵਾਂ ਦਾ ਥੋੜ੍ਹਾ ਸੋਹਲ ਹੁੰਦਾ, ਮੋਕ ਮਾਰਨ ਲੱਗ ਜਾਂਦੀਆਂ ਨੇ। ਪਰ ਅੱਜ ਤਾਂ ਬਈ ਆ ਥੱਲੇ ਵੀ ਮੋਕ ਹੀ ਮੋਕ ਹੋਈ ਪਈ ਆ, ਬੁਰਾ ਹਾਲ ਹੋਇਆ ਪਿਆ ਵਾ। ਪਰ ਵੱਢਣੇ ਪੈਣੇ ਬਈ। ਇੱਕ ਆਏਂ ਆ ਕਿ ਮੱਛਰ ਵੀ ਟਾਈਮ ਨਾਲ ਹੀ ਆ ਗਿਆ ਤੇ ਗਾਵਾਂ ਉੱਤੇ ਸਪਰੇਅ ਕਰਨੀ ਆ ਮੱਛਰ ਵਾਲੀ, ਤੇ ਮੱਛਰ ਅੱਜ ਤਾਂ ਬਹੁਤ ਜ਼ਿਆਦਾ ਹੋਊਗਾ, ਮੀਂਹ ਪੈ ਗਿਆ ਵੈਸੇ ਹੀ ਮੱਛਰ ਬਹੁਤ ਜ਼ਿਆਦਾ ਆ। ਸੋ ਆਪਾਂ ਲਿਆਂਦੀ ਉਹਦੇ ਵਾਸਤੇ ਗੈਂਡਾ ਫਰਨੈਲ। ਗੈਂਡਾ ਫਰਨੈਲ ਦੇ ਵਿੱਚ ਡੀਜ਼ਲ ਰਲਾ ਕੇ ਆਪਾਂ ਥੋੜ੍ਹਾ ਕਾਲਾ ਤੇਲ ਵੀ ਰਲਾ ਸਕਦੇ ਆਪਾਂ ਜਾਂ ਮੁਕਲੈਲ ਰਲਾ ਸਕਦੇ ਆ। ਉਹ ਜਿੰਨਾ ਚਿਰ ਆਪਾਂ ਨਵ੍ਹਾਉਂਦੇ ਨਹੀਂ ਪਸ਼ੂ ਨੂੰ, ਇੱਕ ਵਾਰੀ ਸਪਰੇਅ ਕਰਤੀ ਉਨੇ ਦਿਨ ਉਹ ਅਸਰ ਰਹਿੰਦਾ। ਬਾਕੀ ਇਹ ਤਰੀਕਾ ਕਾਰਗਰ ਹੈ ਜਾਂ ਨਹੀਂ ਹੈ ਮੱਛਰ ਤੋਂ, ਉਹ ਫਿਰ ਬਾਅਦ ਚ ਦੇਖਾਂਗੇ। ਆਪਾਂ ਪਹਿਲੀ ਵਾਰ ਟਰਾਈ ਕਰਨਾ ਅੱਜ। ਤੇ ਕਰਚੇ ਪੈਰਾਂ 'ਚ ਖੁੱਭੀ ਜਾਂਦੇ ਆ। ਸ਼ੈਂਕੀ ਕੁਛ ਠੀਕ ਆ, ਸ਼ੈਂਕੀ ਨੇ ਵੋਮਟਿੰਗ ਕਰਤੀ, ਉਹਦੇ ਲੱਤ ਵੱਜ ਗਈ, ਗਾਂ ਨੇ ਜ਼ੋਰ ਦੀ ਮਾਰਤੀ, ਪਰ ਸਿਰੋਂ ਹੀ ਮੁੜਿਆ, ਮਰ ਚੱਲਿਆ ਸੀਗਾ। ਪਰ ਉਹਦੀ ਆਦਤ ਆ, ਉਹ ਬਹੁਤ ਜ਼ਿਆਦਾ ਹੁੰਦਾ ਕਿ ਘਰੇ ਕੋਈ ਆ ਗਿਆ ਬਸ ਖਾਣ ਤੇ ਹੀ ਜਾਣਾ, ਉਹਨੇ ਆਪਦਾ ਵੈਤ ਨਹੀਂ ਦੇਖਣਾ ਗਾ ਕਿ ਮੇਰਾ ਗਾਂ ਨਾਲ ਕੀ ਮੇਲ ਆ, ਹਨਾ। ਸੋ ਫੜਨ ਦਾ ਮੌਕਾ ਹੀ ਨਹੀਂ ਦਿੰਦੇ। ਮੇਰੇ ਬਾਰ ਖੁੱਲ੍ਹਾ ਸੀਗਾ ਤੇ ਬਸ ਦਿਸ ਗਈ ਗਾਂ, ਗਾਂ ਡਰ ਕੇ ਭੱਜ ਗਈ, ਉਹਨੇ ਬਚਾਅ ਵਾਸਤੇ ਲੱਤ ਮਾਰੀ ਤੇ ਲੱਤ ਉਹਦੇ ਵੱਜ ਗਈ। ਸੋ ਵਿਚਾਰਾ ਠੀਕ ਆ ਹੁਣ, ਓਕੇ ਆ ਕੰਮ। ਕੰਮ ਨੁਕਸਾਨ ਹੋ ਚੱਲਾ ਸੀ, ਮਰ ਚੱਲਾ ਸੀ ਡੋਗੀ ਆਪਣਾ, ਚਲੋ ਬਚ ਗਿਆ। ਪੱਠੇ ਆਪਾਂ ਹਜੇ ਇੰਨੇ ਕੁ ਵੱਢੇ ਆ। ਚਲੋ ਫਿਰ ਗੱਲਾਂ ਖਤਮ ਕਰੀਏ ਤੇ ਆਪਾਂ ਵੱਢ ਲਈਏ ਪੱਠੇ, ਠੀਕ ਆ। ਤੇ ਫਿਰ ਕਰਦੇ ਆ ਕੰਟੀਨਿਊ vlog, ਓਕੇ। ਦੋਸਤੋ, ਅੱਜ ਵਾਲਾ ਦਿਨ ਕੁਛ ਠੀਕ ਜਿਹਾ ਨਹੀਂ ਲੱਗਦਾ ਯਾਰ, ਅੱਜ ਕੰਮ ਸਾਰੇ ਪੁੱਠੇ ਹੋਈ ਜਾਂਦੇ ਆ। ਸੋ ਪਹਿਲਾਂ ਸਟਾਰਟਿੰਗ ਵਿੱਚ ਅੱਜ ਹਸਬੈਂਡ ਵਾਈਫ ਤੇ ਇੱਕ ਛੋਟਾ ਜਿਹਾ ਬੱਚਾ ਸੀਗਾ। ਜਦੋਂ ਮੀਂਹ ਜ਼ਿਆਦਾ ਆਉਂਦਾ ਪਿਆ ਸੀਗਾ, ਜਦੋਂ ਆਪਾਂ ਸ਼ਾਟ ਲੈਂਦੇ ਪਏ ਸੀਗੇ, ਉਦੋਂ 10 ਕੁ ਮਿੰਟਾਂ ਬਾਅਦ ਮੀਂਹ ਜ਼ਿਆਦਾ ਆ ਗਿਆ ਤੇ ਉਹ ਪਾਸ ਕਰਨ ਲੱਗੇ ਤੇ ਹਾਰਨ ਵੀ ਨਹੀਂ ਦਿੱਤਾ ਉਹਨਾਂ ਨੇ। ਤੇ ਜਦੋਂ ਉਹ ਪਾਸ ਕਰਨ ਲੱਗੇ, ਕੱਚੇ ਤੋਂ ਦੀ ਲਾਹ ਕੇ ਆਪਦਾ ਮੋਟਰਸਾਈਕਲ ਕੱਚੇ ਲਾ ਲਿਆ, ਇੱਕ ਉੱਥੇ ਗਾਰਾ ਸੀ ਤੇ ਮੋਟਰਸਾਈਕਲ ਤਿਲਕ ਗਿਆ ਉਹਨਾਂ ਦਾ। ਸੋ ਵਾਹਿਗੁਰੂ ਨੇ ਬਚਾ ਲਿਆ, ਕਿਰਪਾ ਕੀਤੀ ਆ। ਬੱਚੇ ਦੇ ਵੀ ਸੱਟ ਨਹੀਂ ਵੱਜੀ ਗੀ ਤੇ ਬਾਈ ਵੀ ਬਚ ਗਿਆ ਤੇ ਜਿਹੜੀ ਉਹਨਾਂ ਦੀ ਵਾਈਫ ਸੀ ਉਹ ਵੀ ਬਚ ਗਏ, ਸੱਟ ਕਿਸੇ ਦੇ ਨਹੀਂ ਵੱਜੀ, ਤਿੰਨੇ ਜਣੇ ਬਚ ਗਏ ਵਿਚਾਰੇ। ਸੋ ਉਦੋਂ ਨੁਕਸਾਨ ਹੁੰਦਾ ਹੁੰਦਾ ਬਚਿਆ। ਉਸ ਤੋਂ ਬਾਅਦ ਕੀ ਹੋਇਆ, ਆ ਘਰੇ ਮੀਂਹ ਆ ਗਿਆ, ਫਿਰ ਸਾਰਾ ਚਰੀ ਚੁਰੀ ਡਿੱਗ ਪਈ, ਤੁਸੀਂ ਦੇਖਿਆ ਵੱਢੀ ਔਖੀ ਹੈ ਨਾ। ਚਲੋ ਉਹ ਤਾਂ ਆਪਣਾ ਰੋਜ਼ਮਰਾ ਕੰਮ ਹੁੰਦਾ ਜਿਹੜਾ ਆਪਾਂ ਕਰਦੇ ਆ, ਹਨਾ। ਉਸ ਤੋਂ ਬਾਅਦ ਘਰੇ ਗਾਂ ਆ ਗਈ, ਇੱਧਰਲਾ ਗੇਟ ਖੁੱਲ੍ਹਾ ਸੀਗਾ ਤੇ ਮੈਂ ਇਹ ਉੱਧਰ ਸੀਗਾ ਤੂੜੀ ਤਾੜੀ ਪਾਉਂਦਾ, ਸ਼ੈਂਕੀ ਉਹਨੂੰ ਭਜਾਉਣ ਗਿਆ, ਗਾਂ ਆਥਰੀ ਸੀ, ਉਹਨੇ ਲੱਤ ਮਾਰੀ ਸ਼ੈਂਕੀ ਦੀ। ਸੋ ਸ਼ੈਂਕੀ ਦੀ ਹਾਲਤ ਵੀ ਕੇਰਾਂ ਖਰਾਬ ਹੋ ਗਈ ਸੀਗੀ, ਪਰ ਠੀਕ ਆ, ਹੁਣ ਇੱਕ ਦੋ ਵਾਰੀ ਉਲਟੀ ਕੀਤੀ ਆ ਤੇ ਪਰ ਹੁਣ ਠੀਕ ਲੱਗਦਾ ਕੁਛ ਉਹ, ਪਰ ਥੋੜ੍ਹਾ ਉਦਾਸ ਆ ਉਹ। ਉਹ ਕੰਮ ਹੋਇਆ। ਉਸ ਤੋਂ ਬਾਅਦ ਮੈਂ ਪੱਠੇ ਜਦੋਂ ਪਾਉਣ ਲੱਗਾ, ਤੂੜੀ ਅੰਦਰੋਂ ਲੈਣ ਗਿਆ, ਉੱਤੇ ਤੂੜੀ ਡਿੱਗ ਪਈ ਸਾਰੀ। ਹੁਣ ਦੁਬਾਰਾ ਮੈਂ ਮੋਟਾ ਮੋਟਾ ਲਾਹਿਆ, ਉੱਤੋਂ ਆ ਧੌਣ ਧਾਣ 'ਚ ਪਈ ਪਈ ਆ, ਦੰਨ ਉੱਚੀ ਹੋਈ ਪਈ ਸੀ ਸਾਰੀ, ਉੱਤੇ ਡਿੱਗ ਪਈ। ਸੋ ਅੱਜ ਤਾਂ ਆਪਾਂ ਖੱਜਲ ਖੁਆਰੀ 'ਚ ਨਿਕਲ ਗਿਆ vlog, ਤੇ ਐਡਜਸਟ ਕਰ ਲਿਓ। ਤੇ ਆ ਪਿੱਛੇ ਦੇਖ ਲਓ, ਬੁਰਾ ਹਾਲ ਹੋ ਗਿਆ, ਮੀਂਹ ਨੇ ਸਿੱਟਤੀ ਸਾਰੀ ਚਰੀ ਚੂਰੀ ਸਾਰੀ। ਸੋ ਬਾਈ ਇਹੀ ਜ਼ਿੰਦਗੀ ਆ, ਚੱਲਦਾ ਰਹਿੰਦਾ ਹਨਾ, ਉਤਰਾਅ ਚੜ੍ਹਾਅ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ। ਦੋਸਤੋ, ਅੱਜ ਵਾਲਾ vlog ਫਿਰ ਇੱਥੇ ਹੀ ਕਰਿਓ ਪ੍ਰਵਾਨ, ਤੇ ਕੱਲ੍ਹ ਫਿਰ ਅਗਲੇ vlog 'ਚ ਮਿਲਾਂਗੇ, ਠੀਕ ਆ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।